ਦਾ ਵੀ ਧੰਨਵਾਦ ਹੈ। ਬੜੀ ਪਹਿਚਾਣ ਜਿਹੜੀ ਕੀਤੀ ਜਾਵੇਗੀ ਉਸ ਤੋਂ ਬਾਅਦ ਮੇਲਾ ਉਹ ਸਾਡੇ ਵੀਰ, ਸਾਡੇ ਮਿੱਤਰ ਉਹ ਪਰਿਵਾਰਾਂ ਨੇ ਔਰ ਪੰਜਾਬ ਤੇ ਹਰਿਆਣੇ ਦਾ ਮੈਚ ਮੇਰੇ ਵੀਰੋ ਇਸ ਲਈ ਕਹਿੰਦੇ ਮੈਦਾਨ ਵਿੱਚ ਛੇ ਯਾਦਾਂ ਰਹਿ ਜਾਣਗੀਆਂ। ਸਮੁੱਚੀ ਗ੍ਰਾਮ ਪੰਚਾਇਤ ਹੈ ਔਰ ਮੇਲਾ ਕਮੇਟੀ ਹੈ ਔਰ ਸਾਡੀ ਸ- ਇੱਕ ਯਾਦਗਾਰੀ ਸਨੈਪ ਹੋ ਰਹੀ ਹੈ। ਉਸ ਤੋਂ ਬਾਅਦ ਜੀ ਰੈਫਰੀ ਇੱਕ ਵਾਰ ਵੀ ਮਿਲ ਲੈਣ ਸਾਡੇ ਨਾਲ। ਸਾਰ ਫਾਸਟ ਆਊਟ ਹੋਵੇਗਾ ਔਰ ਮੈਦਾਨ ਵਿੱਚ ਐਸ਼ਨ ਤੁਹਾਡੇ ਹੱਥ ਹੀ ਹੈ, ਤੁਸੀਂ ਬਣਾਉਣਾ ਤੇ ਬਾਈ ਬਣ ਕੇ ਨੋਟ ਕਰਿਓ। ਲਓ ਦਰਸ਼ਕ ਵੀਰੋ, ਜ਼ੋਰਦਾਰ ਤਾੜੀਆਂ ਦੇ ਨਾਲ ਪਹਿਲੀ ਰੇਡ ਮੁੰਡੇ ਇਸ ਵੇਲੇ ਕਹਿੰਦੇ ਪਾਈ ਹੋਈ ਹੈ ਖੇਡ ਦੇ ਮੈਦਾਨ ਵਿੱਚ। ਇਸ ਵੇਲੇ ਕਹਿੰਦੇ ਲੱਗਦਾ ਜ਼ੋਰ ਔਰ ਵੇਖਾਂਗੇ ਪੰਜਾਬ ਤੇ ਹਰਿਆਣੇ ਦੀ ਟੱਕਰ ਹੈ ਮੇਰੇ ਵੀਰ ਡੱਕ ਰਹੀ ਹੈ। ਇਸ ਲਈ ਕਹਿੰਦੇ ਪਾਈ ਹੋਈ ਕਬੱਡੀ ਹੈ, ਬਾਹਾਂ ਖਿਲਾਰੀਆਂ ਹੋਈਆਂ ਔਰ ਦੇਖਾਂਗੇ ਤਗੜਾ ਨੰਬਰ ਇਸ ਲਈ ਕਹਿੰਦੇ ਪੰਜਾਬ ਦੀ ਖਿਡਾਰੀ ਇਸ ਲਈ ਕਹਿੰਦੇ ਜੋੜਦੀ ਹੋਈ ਹੈ ਕਿ ਪੁੱਤਾਂ ਵਾਂਗੂ ਜਿੱਦ ਨਹੀਂ ਕਰਦੀਆਂ, ਮੂਹਰੇ ਹੋ ਹੋ ਰਹਿਣ ਮਰਦੀਆਂ, ਫਿਰ ਵੀ ਲੋਕੀ ਕਹਿੰਦੇ ਧੀਆਂ ਨਿਕੰਮੀਆਂ, ਆਹ ਮਾਏ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ। ਲਓ ਪਾਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਵਿੱਚ, ਇੱਕ ਪਾਸੇ ਪੰਜਾਬ ਦੀ ਖਿਡਾਰਨ ਹੈ, ਇੱਕ ਪਾਸੇ ਹਰਿਆਣੇ ਵਾਲੀ। ਇਸ ਲਈ ਕਹਿੰਦੇ ਬੱਲੇ ਬੱਲੇ ਕਰਾਉਂਦੀ ਮੇਰੇ ਵੀਰੋ, ਪਰ ਪੰਜਾਬ ਵਾਲੀ ਨੇ ਜਾਂਦਿਆਂ ਚਾਹ ਦੇ ਨਾਲ ਪਿੰਨੀਆਂ ਧਰੀਆਂ ਮੇਰੇ ਵੀਰੋ। ਇੱਕ ਟਾਪ ਛੱਡ ਦਿਓ ਮੇਰਾ ਵੀਰ, ਇਹ ਤੁਹਾਡੇ ਅੱਗੇ ਬੇਨਤੀ ਹੈ, ਵੀਰ ਬਣ ਕੇ ਨੋਟ ਕਰਿਓ। ਲਓ ਕਬੱਡੀ ਜਿਹੜੀ ਪਾਈ ਹੋਈ ਹੈ ਖੇਡ ਦੇ ਮੈਦਾਨ ਵਿੱਚ, ਚਾਰ ਨੰਬਰ ਕਿੱਟ ਹੈ ਹਰਿਆਣੇ ਵਾਲੀ ਨੇ ਵੀ ਕਹਿੰਦੇ ਆਉਂਦਿਆਂ ਸਾਰੀ ਬੱਲੇ ਬੱਲੇ ਕਰਵਾਈ ਹੈ ਵੀ ਭੱਜ ਮਾਸੀ ਦੀ ਧੀਏ ਕਿੱਧਰ ਦੀ ਭੱਜਦੀ ਹੈ। ਇਸ ਵੇਲੇ ਕਹਿੰਦੇ ਖੇਡ ਦੇ ਮੈਦਾਨ ਵਿੱਚ ਸਾਡੇ ਵੀਰਾਂ ਵੱਲੋਂ ਜਿਹੜਾ ਆਰਗੇਨਾਈਜ਼ ਕੀਤਾ ਗਿਆ ਹੈ ਔਰ ਚਰਚੇ ਵੱਡੇ ਨੇ ਜਿਹੜੇ ਜਿਹੜੇ ਆਪਣੀਆਂ ਮਾਵਾਂ ਨੂੰ, ਆਪਣੀਆਂ ਭੈਣਾਂ ਨੂੰ ਦਿਲੋਂ ਪਿਆਰ ਕਰਦੇ, ਤਾੜੀਆਂ ਜ਼ੋਰਦਾਰ ਮਾਰ ਦੇਣਗੇ। ਲਓ ਪੈਂਦੀ ਰੇਡ ਤੇ ਫੇਰ ਹੋਊ ਖੜਕਾ ਦੜਕਾ, ਪਰ ਪੰਜਾਬ ਵਾਲੀ ਨੇ ਬੱਲੇ ਬੱਲੇ ਕਰਾਤੀ ਹੈ ਮੇਰੇ ਵੀਰੋ। ਇਹ ਸੀਮਾ ਹੈ ਮੇਰੇ ਵੀਰੋ, ਇਸ ਲਈ ਕਹਿੰਦੇ ਤਕੜਾ ਖੇਡੇ ਹੈ ਤੇ ਦੁਨੀਆ ਭਰ ਦੇ ਵਿੱਚ ਗੱਲਾਂ ਹੋਈਆਂ। ਲਓ ਚਾਰ ਨੰਬਰ ਕਿੱਟ ਹੈ, ਇਸ ਲਈ ਕਹਿੰਦੇ ਪਾਈ ਹੋਈ ਕਬੱਡੀ ਹੈ, ਪੈਂਦੀ ਰੇਡ, ਪਰ ਬੱਲੇ ਬੱਲੇ ਹੂੰ ਮੇਰੇ ਵੀਰੋ ਕਿ ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਪਰ ਇਧਰਲੇ ਪਾਸੇ ਲੱਗਦਾ ਜ਼ੋਰ ਹਰਿਆਣੇ ਵਾਲੀ ਏ, ਲਾ ਜੱਫਾ ਹੂੰ ਬੱਲੇ ਬੱਲੇ, ਪਰ ਇੱਕ ਪਾਸੇ ਪੰਜਾਬ ਵਾਲੀ ਹੈ, ਜ਼ੋਰ ਲਾ ਰਹੀ ਹੈ ਖੇਡ ਦੇ ਮੈਦਾਨ ਵਿੱਚ, ਪਰ ਚੱਕਰ ਤੇ ਟੱਕਰ ਜਿਹੜੀ ਸਿਰੇ ਦੀ ਹੈ, ਨੰਬਰ ਹਰਿਆਣੇ ਦਾ ਹੈ। ਜੇ ਜੱਫਾ ਵਧੀਆ ਲੱਗਾ ਇੱਕ ਵਾਰੀ ਆਹ ਕੁੜੀ ਲਈ ਤਾੜੀਆਂ ਮਾਰ ਦੋ ਜ਼ੋਰਦਾਰ। ਐਨ ਕਹਿੰਦੇ ਬੱਲੇ ਬੱਲੇ, ਇਸ ਲਈ ਕਹਿੰਦੇ ਖੁਸ਼ੀ ਐਨ ਕਹਿੰਦੇ ਕਬੱਡੀ ਪਾਉਣ ਲਈ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ ਵਧੀ ਹੋਈ ਹੈ। ਤੇਰਾਂ ਨੰਬਰ ਕਿੱਟ ਹੈ, ਪੰਜਾਬ ਦੇ ਬੜੇ ਮੇਲੇ ਇਸ ਮੁਟਿਆਰ ਨੇ ਲੁੱਟੇ ਆ ਮੇਰੇ ਵੀਰੋ, ਬੜੇ ਮੇਲਿਆਂ ਦੀ ਬੈਸਟ ਗੱਲ ਵੱਖਰੀ ਹੋਈ ਪਈ ਹੈ। ਮੇਲਾ ਵੀ ਕਹਿੰਦੇ ਭਰ ਜੋ ਵੜਦੇ ਆ, ਸਿਰੇ ਦੀ ਖੇਡ ਜਿਹੜੀ ਦਿਖਾਈ ਜਾ ਰਹੀ ਹੈ ਮੇਰੇ ਵੀਰੋ। ਪਰ ਇਧਰਲੇ ਪਾਸੇ ਆਓ ਸਾਹਮਣੇ ਵੇਖਾਂਗੇ ਕਿ ਅੰਕ ਜਿਹੜਾ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਜੇ ਮੈਚ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਦੋਨਾਂ ਟੀਮਾਂ ਲਈ ਜ਼ੋਰਦਾਰ ਮਾਰ ਦਿਓ। ਔਰ ਇਧਰਲੇ ਪਾਸੇ ਪੈਂਦੀ ਰੇਡ ਤੇ ਸਾਹਮਣੇ ਵੇਖਦਾ ਵੀ ਦਿੱਤੇ ਹੈ ਸਤਨਾਮ ਮੈਂਬਰ ਜੀ ਜਿੱਥੇ ਮੇਰੀ ਆਵਾਜ਼ ਨੂੰ ਕੈਚ ਕਰ ਰਹੇ, ਪਲੀਜ਼ ਆ ਜਾਣ ਮੇਰਾ ਵੀਰ ਜਿੱਥੇ ਮੇਰੀ ਆਵਾਜ਼ ਨੂੰ ਕੈਚ ਕਰ ਰਿਹਾ ਹੈ। ਔਰ ਇਧਰਲੇ ਪਾਸੇ ਵੇਖਦਾ ਵੀ ਨੰਬਰ ਦੇ ਵਾਧੇ ਦੋ ਨੰਬਰ ਤੇ ਕਹਿੰਦੇ ਜੋੜਦੀ ਹੋਈ ਹੈ। ਮੈਚ ਵੀ ਸਿਰੇ ਦਾ ਖੇਡਿਆ ਜਾ ਰਿਹਾ ਹੈ। ਚਰਚਾ ਜਿਹੜੀ ਵੱਡੀ ਹੈ ਮੇਰੇ ਵੀਰੋ, ਫਤਿਹਗੜ੍ਹ ਪਿੰਡ ਦੀ ਗੱਲ ਹੈ, ਕਦੇ ਤਰੋਬੜੀ ਇਲਾਕੇ ਦੀ ਗੱਲ ਮੇਰੇ ਵੀਰੋ, ਨਾਮ ਇੱਕੋ ਹੀ ਹੈ, ਵੱਖ-ਵੱਖ ਦਿਸ਼ਾ ਦੇ ਨਾਲ ਇਸ ਪਿੰਡ ਨੂੰ ਜਾਣਿਆ ਜਾਂਦਾ ਮੇਰੇ ਵੀਰੋ। ਪਰ ਇਧਰਲੇ ਪਾਸੇ ਪਾਈ ਹੋਈ ਕਬੱਡੀ ਤੇ ਪੰਜਾਬ ਵਾਲੀ ਦੇ ਖਾਤੇ ਜੁੜਦਾ ਆਇਆ ਮੇਰੇ ਵੀਰੋ। ਟੱਕਰ ਜਿਹੜੀ ਸਿਰੇ ਦੀ ਹੈ, ਕਦੇ ਜੱਫਾ ਪੰਜਾਬ ਦੀ ਧੀ ਲਾਉਂਦੀ ਹੈ, ਕਦੇ ਹਰਿਆਣੇ ਵਾਲੀ ਮੁਟਿਆਰ ਲਾਉਂਦੀ ਹੈ, ਪਰ ਮੈਚ ਕਹਿੰਦੇ ਸਿਰੇ ਦਾ ਜਿਹੜਾ ਮੈਦਾਨ ਵਿੱਚ ਇਸ ਲਈ ਤੇ ਗੱਲ ਵੱਖਰੀ ਬਣ ਜਾਣੀ ਮੇਰੇ ਵੀਰੋ, ਜਦੋਂ ਮੈਚ ਗਰਮ ਹੋ ਗਿਆ ਤੇ ਗੱਲ ਜਿਹੜੀ ਵੱਖਰੀ ਬਣ ਜਾਣੀ ਹੈ। ਲਓ ਇਧਰਲੇ ਪਾਸੇ ਕਹਿੰਦੇ ਖੁਸ਼ੀ ਕਬੱਡੀ ਪਾਉਣ ਲਈ ਮੇਰੇ ਵੀਰੋ ਇਸ ਲਈ ਤਿਆਰ ਬਰ ਤਿਆਰ ਹੈ। ਚਰਚਾ ਦਾ ਨਾਂ। ਔਰ ਇਧਰਲੇ ਪਾਸੇ ਪੈਂਦੀ ਰੇਡ ਤੇ ਸੀਮਾ ਦੇ ਨਾਲ ਟੱਕਰ ਸਿਰੇ ਦੀ, ਉਹ ਬੱਲੇ ਬੱਲੇ ਹੋ ਗਈ ਮੇਰੇ ਵੀਰੋ, ਪਰ ਨੰਬਰ ਇਸ ਲਈ ਕਹਿੰਦੇ ਖੁਸ਼ੀ ਆਪਣੇ ਅਭੀ ਨੇ ਕਬੱਡੀ ਪਾਤੀ ਹੈ ਮੇਰੇ ਵੀਰੋ। ਚਾਰ ਨੰਬਰ ਕਿੱਟ ਹੈ, ਬੋਲਿਆ ਹੋਇਆ ਧਾਵਾ ਹੈ। ਤਿੰਨ ਮੁਟਿਆਰਾਂ ਨੇ, ਤਿੰਨਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ, ਇਹ ਤਾਂ ਗੱਲ ਸਮੇਂ ਦੀ ਮੇਰੇ ਵੀਰੋ। ਤਾੜੀ ਤੁਹਾਡੇ ਪਿੰਡ ਦੇ ਨਾਲ ਹੀ ਜ਼ੋਰਦਾਰ ਮਾਰ ਦਿਓ ਮੇਰਾ ਵੀਰ, ਕਿਉਂਕਿ ਮੇਲਾ ਸਫਲ ਹੋਣਾ ਚਾਹੀਦਾ ਹੈ। ਪ੍ਰਬੰਧਕਾਂ ਨੇ ਪੈਸੇ ਲਾਏ ਹੈ ਔਰ ਵਧੀਆ ਸਤਿਕਾਰ ਅਸੀਂ ਇਹਨਾਂ ਮੈਦਾਨਾਂ ਵਿੱਚੋਂ ਕਰਦੇ ਹਾਂ। ਬਾਈ ਸਤਨਾਮ ਦਾ ਧੰਨਵਾਦ ਹੈ ਜਿਹਦੀ ਬਦੌਲਤ ਤੁਹਾਡੇ ਦਰਸ਼ਨ ਹੋਏ ਹੈ ਔਰ ਗੱਲਾਂ ਵੱਡੀਆਂ ਹੋਈਆਂ ਮੇਰੇ ਵੀਰੋ। ਇਧਰਲੇ ਪਾਸੇ ਕਹਿੰਦੇ ਚਾਹ ਪਾਉਂਦੇ ਨੇ, ਜਦ ਪੁੱਤ ਨਹੀਂ ਪੁੱਛਦੇ ਪਾਣੀ, ਫਿਰ ਧੀਆਂ ਦੇ ਚੇਤੇ ਆਉਂਦੇ ਨੇ। ਲਓ ਦੇਖਾਂਗੇ ਸਾਹਮਣੇ ਮੁੰਡਿਆਂ ਦੇ ਨਾਲ ਨਾਲ ਇਹਨਾਂ ਖਿਡਾਰਨਾਂ ਦਾ ਮੈਚ ਵੀ ਕਰਵਾ ਦੇ ਕਰ ਗਈ ਹੈ ਕਿ ਦੂਧ ਦਹੀਂ ਦਾ ਖਾਣਾ ਨੰਬਰ ਇੱਕ ਹਰਿਆਣਾ। ਲਓ ਇਧਰਲੇ ਪਾਸੇ ਪਾਈ ਹੋਈ ਕਬੱਡੀ ਹੈ, ਮੈਚ ਫਸ ਗਿਆ ਮੇਰੇ ਵੀਰੋ, ਪਰ ਇਧਰਲੇ ਪਾਸੇ ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਚਰਚਾ ਜਿਹੜੀ ਛਿੜੀ ਹੋਈ ਹੈ। ਔਰ ਇਧਰਲੇ ਪਾਸੇ ਧਿਆਨ ਦਿੱਤਾ ਜਾਵੇ। ਉਧਰ ਸਾਡੇ ਪੰਜਾਬ ਪੁਲਿਸ ਦੇ ਕੁਝ ਜੂਨੀਅਰ, ਕੁਝ ਸੀਨੀਅਰ ਮੁਲਾਜ਼ਮ ਵਿਸ਼ੇਸ਼ ਤੌਰ ਤੇ ਪੁੱਜੇ ਹੋਏ। ਮੈਂ ਬੋਲਿਆ ਆ ਧਾਵਾ ਨੰਬਰਾਂ ਦੇ ਬਾਰੇ। ਬਾਈ ਕੋਲ ਕਾਪੀ ਹੈ ਜੀ, ਨੰਬਰ ਜਾਫੀ ਦਾ ਹੈ। ਬਾਈ ਬਣ ਕੇ ਨੋਟ ਕਰ ਲਿਓ। ਇਹ ਸ਼ਹੀਦਾਂ ਦੀ ਧਰਤੀ ਹੈ, ਵੱਡੇ ਵੱਡੇ ਮੇਲੇ ਉਹ ਜਿਹੜੇ ਲੱਗਦੇ ਆ ਮੇਰੇ ਵੀਰੋ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ। ਰੈਫਰੀ ਨੂੰ ਬੇਨਤੀ ਹੈ ਜਿਹੜੇ ਪਾਸੇ ਨੰਬਰ ਜਾਵੇ ਐਕਸ਼ਨ ਕਰ ਦਿਓ ਮੇਰਾ ਵੀਰ। ਇਹ ਬੇਨਤੀ ਹੈ ਜਿਹੜੇ ਮੇਰੇ ਭਰਾਵਾਂ ਦੀ ਡਿਊਟੀ ਨਹੀਂ ਉਹ ਗਰਾਊਂਡ ਕਲੀਅਰ ਕਰਿਓ ਜੀ ਮੇਰੇ ਵੀਰ ਬਣ ਕੇ। ਵਧੀਆ ਲੱਗਦਾ ਧੀਆਂ ਵਾਲੀ ਤਾੜੀਆਂ ਮਾਰੋ ਜ਼ੋਰਦਾਰ, ਦੋ ਹੌਸਲਾ ਯਾਰ, ਕਿੱਡੀ ਵੱਡੀ ਵਾਟ ਤੈਅ ਕਰਕੇ ਪਹੁੰਚੇ ਹੋਈਆਂ ਨੇ ਅੱਜ ਦੇ ਵੱਡੇ ਮੇਲੇ ਤੇ। ਪਰ ਇਧਰਲੇ ਪਾਸੇ ਲੱਗਦਾ ਜ਼ੋਰ, ਆਹ ਬੱਲੇ ਬੱਲੇ ਹੁੰਦੀ ਹੈ। ਹਰਿਆਣੇ ਵਾਲੀ ਨੇ ਆਉਂਦਿਆਂ ਸਾਰੀ ਚਾਹ ਦੀ ਬਾਟੀ ਵਾਂਗੂ ਚੱਕਿਆ ਹੈ। ਔਰ ਤਗੜਾ ਨੰਬਰ ਇਸ ਸ਼ਹੀਦਾਂ ਦੀ ਧਰਤੀ ਹੈ, ਵੱਡੇ ਵੱਡੇ ਮੇਲੇ ਨਹੀਂ ਬਾਈ ਸਤਨਾਮ ਲੱਗਦੇ ਰਹੇ ਹੈ। ਔਰ ਬਾਈ ਕਹਿੰਦੇ ਵੀ ਮੇਲਾ ਬੰਦ ਰਿਹਾ ਹੈ ਤੇ ਅਸੀਂ ਜਿੰਨਾ ਮੇਰੇ ਵੀਰਾਂ ਦੀ ਡਿਊਟੀ ਨਹੀਂ ਉਹ ਗਰਾਊਂਡ ਕਲੀਅਰ ਰੱਖਿਓ ਜੀ, ਇਹ ਬੇਨਤੀ ਹੈ। ਲਓ ਪੈਂਦੀ ਰੇਡ ਤੇ ਫੇਰ ਵਧੀਆ ਨੰਬਰਾਂ ਦੇ ਵਾਧੇ ਜਿਹੜੇ ਜੋੜ ਦਿੱਤੇ ਮੇਰੇ ਵੀਰੋ। ਇੱਕ ਵਧੀਆ ਮੈਚ ਹੈ ਇਸ ਲਈ ਕਹਿੰਦੇ ਖੇਡ ਭੱਜਦੇ ਰਹੇ ਤੇ ਚੇਤਾ ਭੁੱਲਣਾ ਨਹੀਂ ਮੇਲੇ ਦਾ, ਇਹ ਵੀ ਗੱਲ ਪੱਕੀ ਹੈ। ਨਾ ਇਧਰਲੇ ਪਾਸੇ ਕਹਿੰਦੇ ਚਾਰ ਨੰਬਰ ਟੀ-ਸ਼ਰਟ ਦੇ ਵਿੱਚ ਬੋਲਿਆ ਹੋਇਆ ਧਾਵਾ ਹੈ, ਪਰ ਪੰਜਾਬ ਵਾਲੀ ਨੇ ਜਾਂਦਿਆਂ ਸਾਰੀ ਐਨ ਕਹਿੰਦੇ ਬੱਲੇ ਬੱਲੇ ਕਰਦੇ। ਦਿਲੋਂ ਇੱਕ ਵਾਰੀ ਤਾੜੀਆਂ ਮਾਰ ਦੇਣਗੇ ਨਾ ਭੈਣਾਂ ਦੇ ਲਈ। ਨਾ ਇਧਰਲੇ ਪਾਸੇ ਕਹਿੰਦੇ ਲੱਗਦਾ ਜ਼ੋਰ ਹੈ, ਪਰ ਇਧਰਲੇ ਪਾਸੇ ਵੇਖਦਾ ਵੀ ਖੇਡ ਦੇ ਮੈਦਾਨ ਵਿੱਚ ਟੱਕਰ ਜਿਹੜੀ ਸਿਰੇ ਦੀ ਹੈ। ਵੇਖਦੇ ਵੀ ਨੰਬਰ ਕਿਹੜੇ ਪਾਸੇ ਜਾਵੇਗਾ, ਨੰਬਰ ਜਾਂ ਜਾਫੀ ਦਾ ਹੋਵੇਗਾ ਜਾਂ ਰੇਡਰ ਦਾ ਹੋਵੇਗਾ, ਇਹ ਤਾਂ ਸਮੇਂ ਦੀ ਗੱਲ ਹੈ ਮੇਰੇ ਵੀਰੋ। ਤੁਹਾਡੇ ਅੱਗੇ ਬੇਨਤੀ ਹੈ। ਲਓ ਇਧਰਲੇ ਪਾਸੇ ਐਨ ਕਹਿੰਦੇ ਹਰਿਆਣੇ ਦੀ ਮੁਟਿਆਰ ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾ ਰਹੀ ਹੈ। ਖੇਡ ਦੇ ਮੈਦਾਨ ਵਿੱਚ ਲੱਗਦਾ ਜ਼ੋਰ ਹੈ, ਖੁਸ਼ੀ ਨੇ ਟਰਾਈ ਕੀਤੀ ਹੈ ਔਰ ਨੰਬਰਾਂ ਦੇ ਵਾਧੇ ਕਰ ਦਿੱਤੇ ਹੈ ਔਰ ਦੇਖਾਂਗੇ। ਦੇਖ ਰਹੇ ਹੋ ਨਾ? ਠੀਕ ਹੈ ਜੀ, ਠੀਕ ਹੈ, ਧੰਨਵਾਦ। ਕੋਚ ਸਾਹਿਬ, ਪਹਿਲਾਂ ਹੀ ਪੁੱਛ ਲਈਏ ਕਿਤੇ ਬਾਅਦ ਚੋਂ ਨੀਕੀ ਨਾ ਹੋ ਜੇ। ਇਹ ਬੇਨਤੀ ਹੈ ਸਾਡੇ ਰੈਫਰੀ ਵੀਰਾਂ ਨੂੰ, ਬਾਈਆਂ ਨੇ ਜਿਹੜਾ ਵਧੀਆ ਅਨੁਸ਼ਾਸਨ ਨਾਲ ਖੇਡਾਂ ਕਰਵਾਈਆਂ ਨੇ। ਪਰ ਇਧਰਲੇ ਪਾਸੇ ਸਿਰੇ ਦੀ ਟੱਕਰ, ਸਿਰੇ ਦੀ ਟੱਕਰ, ਸਿਰੇ ਦੀ ਟੱਕਰ, ਲੱਗਦਾ ਜ਼ੋਰ, ਫੜਿਆ ਗੁੱਟ ਲਗਾ ਬੈਸਟ ਬਣ ਕੇ ਵੱਡੇ ਵੱਡੇ ਮਾਣ ਸਨਮਾਨ ਜਿੱਤੇ ਮੇਰੇ ਵੀਰੋ। ਅੱਜ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਮੇਰੇ ਵੀਰੋ। ਔਰ ਇਧਰਲੇ ਪਾਸੇ ਕਹਿੰਦੇ ਦੋ ਨੰਬਰ ਕਿੱਟ ਹੈ, ਬੋਲਿਆ ਹੋਇਆ ਧਾਵਾ ਹੈ, ਪਰ ਪੰਜਾਬ ਵਾਲੀ ਇਸ ਲਈ ਕਹਿੰਦੇ ਕਬੱਡੀ ਭਾਰੀ ਹੈ ਮੇਰੇ ਵੀਰੋ, ਹਰਿਆਣੇ ਵਾਲੀ ਨਹੀਂ ਬਣਦੀ, ਬੜੀ ਵਾਟੋਂ ਚੱਲ ਕੇ ਆਈ ਹੈ। ਦਰਸ਼ਕ ਕਰੋ, ਹਰਿਆਣੇ ਦੇ ਜੱਫਾ ਕਿਵੇਂ ਲੱਗਾ? ਇੱਕ ਵਾਰੀ ਤਾੜੀਆਂ ਮਾਰ ਕੇ ਦਿਓ ਹੌਸਲਾ। ਐਨ ਕਹਿੰਦੇ ਬੱਲੇ ਬੱਲੇ ਕਰਵਾ ਖੇਡ ਦੇ ਮੈਦਾਨ ਵਿੱਚ। ਨਹੀਂ ਪੰਜਾਬ ਵਾਲੀ ਹੁਣ ਤਾਂ ਜ਼ੋਰ ਲਾਉਣਾ ਪੈਣਾ, ਨਹੀਂ ਤਾਂ ਹਰਿਆਣਾ ਭੁੱਲਣਾ ਨਹੀਂ, ਇਹ ਗੱਲ ਪੱਕੀ ਹੈ। ਲਓ ਪਹਿਲੀ ਰੇਡ ਕੱਲੇ ਨੂੰ ਕੱਲਾ, ਡਬਲ ਟੱਚ ਨਹੀਂ ਮੰਨਿਆ ਜਾਵੇਗਾ। ਪਰ ਇਧਰਲੇ ਪਾਸੇ ਕਹਿੰਦੇ ਲੱਗਦਾ ਜ਼ੋਰ ਖੇਡ ਦੇ ਮੈਦਾਨ ਵਿੱਚ ਔਰ ਸਿਰੇ ਦੀ ਟੱਕਰ ਖੇਡ ਦੇ ਗਰਾਊਂਡ ਵਿੱਚ। ਇੱਕ ਪਾਸੇ ਕਹਿੰਦੇ ਪੰਜਾਬ ਦੀ ਮੁਟਿਆਰ, ਹਰਿਆਣੇ ਵਾਲੀ ਨੂੰ ਜੱਫਾ ਲਾ ਗਈ ਹੈ। ਤਾੜੀਆਂ ਮਾਰ ਕੇ ਦੱਸਿਓ ਜ਼ੋਰਦਾਰ। ਐਨ ਕਹਿੰਦੇ ਗੱਲ ਵੱਡੀ ਹੈ, ਜਦੋਂ ਕਹਿੰਦੇ ਕਿਸਾਨੀ ਅੰਦੋਲਨ ਚੱਲਿਆ ਉਦੋਂ ਵੀ ਹਰਿਆਣੇ ਨੇ ਪੰਜਾਬ ਦਾ ਸਾਥ ਬਹੁਤ ਦਿੱਤਾ ਮੇਰੇ ਵੀਰੋ, ਔਰ ਅੱਜ ਵੀ ਗੱਲਾਂ ਵੱਡੀਆਂ ਹੁੰਦੀਆਂ ਮੇਰੇ ਵੀਰੋ। ਸ਼ਹੀਦਾਂ ਦੀ ਧਰਤੀ ਹੈ, ਸ਼ਹੀਦ ਹਰਨਾਮ ਸਿੰਘ ਜੀ, ਉਹਨਾਂ ਦੇ ਨਾਲ ਸ਼ਹੀਦ ਰੁਲੀਆ ਸਿੰਘ ਜੀ ਤੇ ਉਹਨਾਂ ਦੇ ਨਾਲ ਕਹਿੰਦੇ ਵੀ ਨਾਂ ਲੈਣੇ ਬਹੁਤ ਜ਼ਰੂਰੀ ਹੈ ਤੇ ਭਾਈ ਤੁਸੀਂ ਵੇਰਵਾ ਦੇ ਦਿਓ, ਸਾਰਾ ਕੁਝ ਬੋਲ ਕੇ ਜਾਵਾਂਗੇ। ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦੀ ਹੋਈ। ਜਿਹੜੇ ਜਿਹੜੇ ਕਹਿੰਦੇ ਵੀ ਆਹ ਮੈਚ ਦੇ ਵਿੱਚੋਂ ਹਰਿਆਣਾ ਜਿੱਤੂਗਾ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸਣਗੇ ਜ਼ੋਰਦਾਰ। ਤੇ ਜਿਹੜੇ ਜਿਹੜੇ ਕਹਿੰਦੇ ਵੀ ਹੋਣਾ ਚਾਹੀਦਾ, ਇੱਕ ਵਾਰੀ ਉਹ ਤਾੜੀਆਂ ਮਾਰ ਦੇਣ ਜ਼ੋਰਦਾਰ। ਮੈਚ ਸਿਰੇ ਦਾ।